ਮੰਨ ਲਾ ਕੋਈ ਸਵਾਰੀ ਮਿਲ ਗਈ ਉੱਥੋਂ ਤੇ ਸਾਡੇ ਕਈ ਡਰਾਈਵਰਾਂ ਦੀਆਂ ਹੱਤਿਆ ਵੀ ਹੋ ਗਈਆਂ ਤੇ ਗੱਡੀਆਂ ਵੀ ਖੋਹੀਆਂ ਗਈਆਂ ਨੇ।
ਜੀ।
ਉੱਥੋਂ ਖਬਰਾਂ ਕੌਣ ਮਿਲ ਗਿਆ, ਕਿਹੋ ਜਿਹਾ ਮਿਲ ਗਿਆ, ਉਹ ਰਾਹ ਦੇ ਵਿੱਚ ਲੁੱਟਾਂ ਖੋਹਾਂ ਹੋਈਆਂ ਨੇ। ਤੇ ਇਸੇ ਸੰਬੰਧ ਦੇ ਵਿੱਚ ਨਾਲ ਹੀ ਜਿਹੜੀ ਸਵਾਰੀ ਆਉਂਦੀ ਆ, ਸਵਾਰੀ ਨੂੰ ਵੀ ਨਹੀਂ ਪਤਾ ਹੁੰਦਾ ਵੀ ਕੌਣ ਬੰਦਾ ਸਾਨੂੰ ਪਿਕ ਕਰਨ ਆਇਆਗਾ। ਇੱਥੋਂ ਕਹਿ ਕੇ ਤੋਰ ਦਿੰਦੇ ਆ ਵੀ ਫਲਾਨਾ ਬੰਦਾ ਆਉਂਦਾਗਾ, ਉਹਦੇ ਮਨ ਦੇ ਵਿੱਚ ਕੀ ਆ। ਡਰਾਈਵਰਾਂ ਨਾਲ ਵੀ ਜੋ ਮਾੜੇ ਮਾੜੇ ਅਨਸਰ ਆ ਜਿਹੜੇ ਉਹ ਵਿੱਚ ਵੜਦੇ ਆ ਤੇ ਉਹ ਡਰਾਈਵਰਾਂ ਦਾ ਵੀ ਨੁਕਸਾਨ ਕਰ ਰਹੇ ਆ। ਉਹ ਸਾਰੇ ਡਰਾਈਵਰ ਮਹਿਕਮਾ ਬਦਨਾਮ ਹੋ ਰਿਹਾ ਇਸ ਸੰਬੰਧ ਦੇ ਵਿੱਚ ਵੀ ਉਹ ਲੁੱਟਾਂ ਖੋਹਾਂ ਕਰਦੇ ਆ। ਤੇ
ਅੱਗੇ ਪ੍ਰੋਸੈਸ ਕੀ ਹੁੰਦਾ ਸੀਗਾ ਜਦੋਂ ਇਹ ਹੁਣ ਤਾਂ ਵਨ ਸਾਈਡ ਆ, ਪਹਿਲਾਂ ਕੀ ਪ੍ਰੋਸੈਸ ਹੁੰਦਾ ਸੀ?
ਪਹਿਲਾ ਪ੍ਰੋਸੈਸ ਹੁੰਦਾ ਸੀਗਾ ਜਿਵੇਂ ਆਪਣੀ ਜਾਣ ਪਹਿਚਾਣ ਆ, ਆਪਣੀ ਪਿੰਡ ਦਾ ਬੰਦਾ ਗਾ, ਪਿੰਡ ਦੇ ਬੰਦੇ ਨੂੰ ਅਗਲਾ ਲੈ ਕੇ ਜਾਂਦਾ। ਜਿੱਥੋਂ ਘਰ ਦੇ ਵਿੱਚੋਂ ਜੀ ਜਾਂਦਾ ਸੀ ਉਹਨਾਂ ਦੇ ਨਾਲ ਵੀ ਆਪਾਂ ਦਿੱਲੀ ਏਅਰਪੋਰਟ ਤੇ ਲੈਣ ਜਾਣਾ, ਚਾਮੀ ਚਾਮੀ ਜਾਂਦਾ ਸੀ। ਅਗਲਾ ਕਹਿੰਦਾ ਮੇਰੀ ਭੈਣ ਆ ਰਹੀ ਆ, ਮੇਰੇ ਮਾਂ-ਬਾਪ ਆ ਰਹੇ ਆ। ਤੇ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਸਾਰੇ NRI ਵੀਰਾਂ ਨੂੰ, ਅਸੀਂ ਤੁਹਾਡੇ ਸਿਰ ਤੇ ਸਾਡਾ ਰੁਜ਼ਗਾਰ ਚੱਲਦਾ, ਤੁਸੀਂ ਨਾ ਚੰਦ ਕੁ ਪੈਸਿਆਂ ਦੀ ਖਾਤਰ ਆਪਦੀ ਜਾਨ ਜੋਖਮ ਦੇ ਵਿੱਚ ਪਾਓ।